ਦੇਖੋ ਪੂਰੀ ਤਰ੍ਹਾਂ ਨਾਲ ਗੱਡੀ ਸੜ ਕੇ ਤਬਾਹ ਹੋ ਚੁੱਕੀ ਹੈ। ਤਾਂ ਦੇਖੋ ਤਸਵੀਰਾਂ ਕਿਵੇਂ ਵੀ ਕੋਈ ਕਹਿਣ ਦਾ ਭਾਵ ਤਰੱਕੀ ਨਹੀਂ ਦੇਖ ਹੋਈ ਕਿਸੇ ਦੀ।
ਇਹੋ ਹੀ ਗੱਲ ਉਹਦੇ ਸਾਰਿਆਂ ਦੀ ਇਦਾਂ ਦੀ ਨਿਗਾਹ ਹੁੰਦੀ।
ਆ ਮਾਰੀ, ਆ ਮਾਰੀ।
ਬਾਕੀ ਨਾ ਸਭ ਦੁੱਧ ਦਾ। ਮੇਰਾ ਨਾਮ ਭਾਜੀ ਰਵੀ ਕੁਮਾਰ ਹੈ।
ਤੇ ਇੱਥੇ ਗੱਡੀ ਖੜੀ ਤੁਹਾਡੀ ਖੜੀ ਸੀ?
ਜੀ ਭਾਜੀ, ਬਿਲਕੁਲ। ਇਹ ਮੇਰੇ ਵੱਡੇ ਬ੍ਰਦਰ ਸ਼ਸ਼ੀ ਕੁਮਾਰ ਜੀ, ਸ਼ਸ਼ੀ ਸ਼ਾਇਦ ਹੈ ਉਹਨਾਂ ਦਾ ਨਾਮ। ਉਹ ਬਕਾਇਦਾ ਸਿੰਗਰ ਨੇ, ਹਨਾ, ਸੂਫੀ ਗਾਇਕ ਹੈ, ਨਾਲੇ ਮਾਤਾ ਰਾਣੀ ਦੇ ਜਗਰਾਤੇ ਕਰਦੇ। ਇਹ ਮਾੜਾ ਮੋਟਾ ਆਪਣਾ ਰੋਟੀ ਦਾ ਮਸਲਾ ਹਨਾ ਲਈ ਫਿਰਦੇ ਆ। ਬਹੁਤ ਇੱਕ ਅਸੀਂ ਮਿਡਲ ਕਲਾਸ ਫੈਮਿਲੀ ਤੋਂ ਹਾਂ। ਸਾਡੀ ਗੱਡੀ ਭਾਜੀ, ਸਾਡੀ ਇੱਥੇ ਪਿਛਲੇ 15 ਸਾਲ ਤੋਂ ਗੱਡੀਆਂ ਖੜੀਆਂ ਰਹਿੰਦੀਆਂ।
ਰਾਤੀ ਕਿੰਨੇ ਵਜੇ ਖੜੀ ਕੀਤੀ ਸੀ ਗੱਡੀ ਇੱਥੇ?
ਪਹਿਲਾਂ ਸਾਡੇ ਕੋਲ ਆਲਟੋ ਸੀ, ਫਿਰ ਉਸ ਤੋਂ ਬਾਅਦ ਸਵਿਫਟ ਸੀ। ਹੁਣ ਮਾੜਾ ਮੋਟਾ ਮਿਹਨਤ ਕਰਕੇ ਅਸੀਂ ਇਹ ਗੱਡੀ ਲਈ, ਨਵੀਂ ਬ੍ਰੈਂਡ ਨਿਊ ਕਢਾਈ ਸੀ।
ਪਿਛਲੇ ਕੁਝ ਇਹ ਤੇ ਸਾਡੇ 4-5 ਸਾਲ ਹੋ ਗਏ ਗੱਡੀ ਇੱਥੇ ਹੀ ਲੱਗੀ ਰਹਿੰਦੀ ਆ। ਪਿਛਲੇ ਕੁਝ ਦਿਨਾਂ ਤੋਂ ਜਦੋਂ ਦੇ ਇਲੈਕਸ਼ਨ ਖਤਮ ਹੋਏ, ਉਦੋਂ ਦੀ ਪਤਾ ਨਹੀਂ ਅਸੀਂ ਕਿਸੇ ਨੂੰ ਕੀ ਕਹਿਤਾ, ਕੀ ਨਹੀਂ ਕੀਤਾ, ਝਾੜੂ ਨੂੰ ਵੋਟ ਪਾਤੀ। ਝਾੜੂ ਦੀ ਵੋਟ ਜਿਹੜੀ ਉਹ ਕਿਸੇ ਨੂੰ ਪਚੀ ਨਹੀਂ, ਜਾਂ ਕੀ ਹੋਇਆ ਕੀ ਨਹੀਂ, ਸਾਡੇ ਨਾਲ ਕਿਸੇ ਨੇ ਕੀ ਦੁਸ਼ਮਣੀ ਕੱਢੀ, ਅਸੀਂ ਕਿਸੇ ਦਾ ਨਾਮ ਨਹੀਂ ਲੈਣ ਦੇ। ਪਤਾ ਵੀ ਆ ਸਾਨੂੰ, ਸਾਨੂੰ ਸਾਰਾ ਕੁਝ, ਮਤਲਬ ਸ਼ੱਕ ਵੀ ਆ, ਜਾਂ ਅਸੀਂ ਫੇਰ ਵੀ ਕਲੀਅਰ ਨਹੀਂ ਇਸ ਗੱਲ ਨੂੰ ਕਰਦੇ। ਕਿਉਂ? ਕਿਉਂਕਿ ਅਸੀਂ ਚਾਹੁੰਦੇ ਆ ਕਿ ਪੁਲਿਸ ਦੀ ਜੋ ਕਾਰਵਾਈ ਬਣਦੀ ਆ ਪੁਲਿਸ ਕਰੇ ਪਹਿਲਾਂ, ਬੰਦੇ ਕਲੀਅਰ ਹੋਣ, ਉਸ ਤੋਂ ਬਾਅਦ ਜੋ ਕਾਰਵਾਈ ਬਣਦੀ ਆ ਉਹ ਕਰਾਂਗੇ।
ਤੁਸੀਂ ਰਾਤ ਨੂੰ ਕਿੰਨੇ ਵਜੇ ਖੜੀ ਕੀਤੀ ਹੈ? ਕਿੰਨੇ ਵਜੇ ਖੜੀ ਕੀਤੀ ਇੱਥੇ ਗੱਡੀ?
ਭਾਜੀ, ਸਾਡੀ ਗੱਡੀ ਇੱਥੇ ਹੀ ਰਹਿੰਦੀ ਖੜੀ।
ਕੱਲ ਲੈ ਕੇ ਵੀ ਗਏ ਸੀ ਕਿਤੇ?
ਨਹੀਂ, ਕਿਤੇ ਨਹੀਂ ਲੈ ਗਿਆ। ਇੱਕ ਇੱਕ, ਦੋ ਦੋ, ਤਿੰਨ ਤਿੰਨ ਦਿਨ ਸਾਡੀ ਗੱਡੀ ਖੜੀ ਰਹਿੰਦੀ ਆ। ਬਕਾਇਦਾ ਕਿਸੇ ਨੇ ਪੂਰੀ ਪਲੈਨਿੰਗ ਕੀਤੀ। ਇੱਥੋਂ ਲਾਗੇ ਚਾਗੇ ਹੋਈ ਕਿਸੇ ਨੇ ਪਲੈਨਿੰਗ ਕੀਤੀ ਤੇ ਲਾਗੇ ਚਾਗੇ ਸਾਰਾ ਵੇਖਿਆ ਕਿ ਇਹ ਗੱਡੀ ਖੜੀ ਰਹਿੰਦੀ ਆ, ਕਿੰਨੇ ਵਜੇ ਖੜੀ ਰਹਿੰਦੀ ਆ, ਹਨਾ, ਤੇ ਕਿੰਨੇ ਵਜੇ ਖੜੀ ਰਹਿੰਦੀ ਆ, ਤੇ ਇਹ ਸਾਰੇ ਮਹੱਲੇ ਵਾਲੇ ਕਿੰਨੇ ਵਜੇ ਸੌ ਜਾਂਦੇ ਆ, ਕੀ ਗੱਲਬਾਤ ਆ।
ਤੇ ਤੁਹਾਨੂੰ ਕਿਸ ਸਮੇਂ ਪਤਾ ਲੱਗਾ ਕਿ ਸਾਡੀ ਗੱਡੀ ਨੂੰ ਏਦਾਂ ਹੋ
ਭਾਜੀ, ਪੂਰੇ 2:04 ਤੇ, ਹਨਾ, ਇਹ ਗੱਡੀ ਉਹਨਾਂ ਨੇ ਪਹਿਲਾਂ ਇੱਥੋਂ ਪਿਛਲਾ ਸ਼ੀਸ਼ਾ ਤੋੜਿਆ, ਉਸ ਤੋਂ ਬਾਅਦ ਬਕਾਇਦਾ ਨਾਲ ਪੈਟਰੋਲ ਦੀ ਬੋਤਲ ਲੈ ਕੇ ਆਏ। ਆਹ ਦੇਖੋ।
ਅੱਛਾ, ਪੈਟਰੋਲ ਦੀ ਬੋਤਲ ਵੀ ਵਿੱਚ ਹੀ ਹੈ।
ਆਹ ਦੇਖੋ ਭਾਜੀ, ਤੁਸੀਂ ਆਪ ਸਮੈਲ ਕਰਕੇ ਦੇਖੋ। ਆਹ ਡੱਬੀ ਵੀ ਇੱਥੋਂ ਲੱਭੀ ਸਾਨੂੰ, ਆਹ ਪੈਟਰੋਲ ਦੀ ਬੋਤਲ ਵੀ ਲੱਭੀ। ਪੈਟਰੋਲ।
ਕਿਸੇ ਦੀ ਰੰਜਿਸ਼ ਵੀ ਹੈ? ਕਿਸੇ ਦੀ ਰੰਜਿਸ਼ ਵੀ ਹੈ ਤੁਹਾਡੀ ਕਿਸੇ ਨਾਲ?
ਸਾਡੀ ਕਿਸੇ ਨਾਲ ਰੰਜਿਸ਼ ਨਹੀਂ ਆ। ਅਸੀਂ ਕਲਾਕਾਰ।
ਫਿਰ ਕਾਰਨ ਕੀ ਸਮਝਦੇ ਹੋ ਇਸ ਚੀਜ਼ ਦਾ?
ਕਾਰਨ ਭਾਜੀ ਪਤਾ ਨਹੀਂ ਸਾਨੂੰ ਲੱਗਣ ਦੇ, ਹਜੇ ਤੱਕ ਕਲੀਅਰ ਹੀ ਨਹੀਂ ਹੋਣ ਦਿਆ ਕਿ ਕੀ ਵਜ੍ਹਾ ਇਸ ਗੱਲ ਦੀ, ਸਾਨੂੰ ਪਤਾ ਹੀ ਨਹੀਂ ਲੱਗਣ ਦਿਆ।
ਕੋਈ ਸੀਸੀਟੀਵੀ ਵਗੈਰਾ ਆਈ ਪੂਰੀ ਮੌਕੇ ਦੀ?
ਸੀਸੀਟੀਵੀ ਆਈ ਭਾਜੀ।
ਉਹਦੇ ਵਿੱਚ ਕੀ ਦਿਖਦਾ ਪਿਆ?
ਉਹਦੇ ਵਿੱਚ ਭਾਜੀ ਇੱਕ ਐਕਟਿਵਾ ਤੇ ਇੱਕ ਬਾਈਕ ਆ, ਦੋ ਦੋ ਜਾਣੇ, ਦੋਵੇਂ ਜਾਣੇ ਉਹਨਾਂ ਦੇ।
ਮਤਲਬ ਚਾਰ ਜਾਣੇ ਆ ਰਹੇ।
ਚਾਰ ਜਾਣੇ ਟੋਟਲ ਇਧਰੋਂ ਦੀ ਆਏ। ਇਧਰੋਂ ਦੀ ਆ ਕੇ ਦੋ ਜਣਿਆਂ ਨੇ ਵਾਹੀਕਲ ਆਪਣੇ ਭਾਜੀ ਬੇਨਕਾਬ, ਬੇਝਿਜਕ, ਬੇਝਿਜਕ, ਬੇਨਕਾਬ, ਬਿਨਾਂ ਡਰ ਤੋਂ ਆਏ।
ਨਕਾਬ ਨਕੂਬ ਬੰਨੇ ਮੂੰਹ?
ਇਧਰੋਂ ਆ ਕੇ ਉਹਨਾਂ ਨੇ ਆਪਣੇ ਵਾਹੀਕਲ ਉੱਥੇ ਲਾਏ, ਸਟਾਰਟ ਕਰਕੇ ਰੱਖੇ ਕਿ ਭੱਜਣਾ ਪੈਣਾ ਜਾਂ ਕੀ ਕਰਨਾ ਪੈਣਾ। ਦੋਵਾਂ ਜਣਿਆਂ ਨੇ ਉੱਥੇ ਵਾਹੀਕਲ ਸਟਾਰਟ ਕੀਤੇ। ਉਹ ਜਿਹੜਾ ਕੈਮਰਾ ਲੱਗਾ, ਹਜੇ ਇਹ ਕੈਮਰੇ ਦੀ ਸਾਨੂੰ ਫੋਟੋਜ਼ ਨਹੀਂ ਮਿਲ ਰਹੀ ਕਿਉਂਕਿ ਇਹ ਗਰਾਊਂਡ ਬੰਦ ਹੈ ਹਜੇ। ਇਸ ਕੈਮਰੇ ਤੋਂ ਕਲੀਅਰ।
ਦਿਖਾ ਸਕਦੇ ਹੋ ਇੱਕ ਵੀਡੀਓ ਜਿਹੜੀ ਹੈ ਸੀਸੀਟੀਵੀ? ਦਿਖਾਇਓ ਜਰਾ।
ਇਸ ਕੈਮਰੇ ਤੋਂ ਸਾਨੂੰ ਕਲੀਅਰ ਹੋਏਗਾ ਕਿ ਕੀ ਆ ਕੀ ਨਹੀਂ।
ਸਾਰੇ 100 ਕੈਮਰਾ ਪਿਆ।
ਉਹ ਕੈਮਰੇ ਦਾ ਸਾਨੂੰ ਜਿੱਦਾਂ ਪਤਾ ਲੱਗਦਾ ਭਾਜੀ, ਦੋ ਜਣਿਆਂ ਨੇ ਵਾਹੀਕਲ ਉੱਥੇ ਰੱਖੇ ਆਪਣੇ ਸਟਾਰਟ, ਦੋ ਜਣੇ ਆਏ, ਉਹਨਾਂ ਨੇ ਬਕਾਇਦਾ।
ਮਤਲਬ ਮਿਹਨਤ ਦੀ ਕਮਾਈ ਤੁਹਾਡੀ ਹੁਣ ਪਾਣੀ ਹੋ ਗਈ, ਖਤਮ ਹੋ ਗਈ।
ਤੁਸੀਂ ਪਲੀਜ਼, ਮੈਂ ਕਹਿੰਦਾ ਇੱਕ ਵਾਰੀ ਦਿਖਾਓ ਇਹਨਾਂ ਨੂੰ ਪਾਣੀ। ਆਹ ਦੇਖੋ ਤੁਸੀਂ, ਇਹ ਇਦਾਂ ਕਰੀਦਾ? ਸ਼ਹਿਰ ਦੇ ਵਿੱਚ ਇਹ ਕੰਮ ਹੋ ਰਿਹਾ। ਕੀ ਸਰਕਾਰ ਤੋਂ ਅਸੀਂ ਕੀ ਉਮੀਦ ਰੱਖਾਂਗੇ?
ਪੁਲਿਸ ਸੱਦੀ ਤੁਸੀਂ ਮੌਕੇ ਤੇ ਹੁਣ?
ਭਾਜੀ, ਮੌਕੇ ਤੇ ਅਸੀਂ ਪੁਲਿਸ ਨੂੰ ਰਿਪੋਰਟ ਕਰਕੇ ਆਏ, ਪੁਲਿਸ ਆਈ ਵੀ, ਪੁਲਿਸ ਨੇ ਬਕਾਇਦਾ ਸਾਰਾ ਕੁਝ ਜਾਂਚ ਕੀਤਾ ਇਹਦਾ। ਪੁਲਿਸ ਨੇ ਜੋ ਸੀਸੀਟੀਵੀ ਜਿਹੜੇ ਰਾਹ 'ਚ ਅਸੀਂ ਦੱਸੇ ਸੀ, ਜਿਹੜੇ ਖੁਲਵਾ ਸਕਦੇ ਸੀ ਉਸ ਟਾਈਮ, ਉਹ ਵੀ ਚੈੱਕ ਕੀਤੇ।
ਤੇ ਗਏ ਕਿੱਧਰ ਨੂੰ ਹੈ?
ਭਾਜੀ, ਇਧਰੋਂ ਆਏ ਉਹ। ਇਧਰੋਂ ਮੇਨ ਰੋਡ।
ਗਏ ਕਿੱਧਰ? ਮਤਲਬ ਮੇਨ ਰੋਡ ਨੂੰ ਚਲੇ ਗਏ।
ਮੇਨ ਰੋਡ ਨੂੰ ਗਏ, ਮੇਨ ਰੋਡ ਨੂੰ ਗਏ।
ਤੇ ਕੋਈ ਸੀਸੀਟੀਵੀ ਦਿਖਾ ਦਿਓ ਇੱਕ ਵਾਰ।
ਜੀ ਮੈਂ।